ਸਿੰਘ ਡੇਅਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਛੇ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਛੇ ਹੀ ਮੱਝਾਂ ਦੋਸਤੋ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ, ਜਿਨ੍ਹਾਂ ਦੇ ਵਿੱਚ ਤੋਕੜ ਗੱਬਣ ਵੀ ਹੋਣਗੀਆਂ ਜੀ, ਬੱਚੇ ਵਾਲੀਆਂ ਵੀ ਹੋਣਗੀਆਂ ਔਰ ਨੀਲੀ ਰਾਵੀ ਦੇ ਵਿੱਚ ਵੀ। ਜੇ ਦੋਸਤੋ ਰੇਟ ਦੀ ਗੱਲ ਕਰ ਲਈਏ, ਚੌਂਤੀ ਹਜ਼ਾਰ ਤੋਂ ਲੈ ਕੇ ਤੇ ਪਚਵੰਜਾ ਹਜ਼ਾਰ ਰੁਪਏ ਤੱਕ ਰੇਟ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਮੱਝਾਂ ਦਾ ਹੋਊਗਾ। ਦੁੱਧ ਦੀ ਜਿਹੜੀ ਕਪੈਸਿਟੀ ਹੋਊਗੀ ਦੋਸਤੋ, ਚਾਰ ਪੰਜ ਲੀਟਰ ਤੋਂ ਲੈ ਕੇ ਤੇ ਨੌ ਦਸ ਲੀਟਰ ਤੱਕ ਜਿਹੜਾ ਦੁੱਧ ਇਹਨਾਂ ਦਾ ਹੋਊਗਾ। ਪ੍ਰੋਪਰ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ। ਐਂਡ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਦੋਸਤੋ ਸਰਪ੍ਰਾਈਜ਼ ਦੇਣਾ ਵਾ, ਜਿਹੜਾ ਬਿਲਕੁਲ ਨਿੱਕੇ ਜਿਹੇ ਭਾਅ ਦੇ ਵਿੱਚ ਮੱਝ ਹੋਊਗੀ ਤੇ ਦੁੱਧ ਵੀ ਦੋਸਤੋ ਕੋਈ ਛੇ ਸੱਤ ਕਿਲੋ ਹੋਊਗਾ ਮੌਕੇ ਦਾ। ਉਹ ਆਪਾਂ ਮੱਝ ਤੁਹਾਨੂੰ ਵੀਡੀਓ ਦੇ ਐਂਡ ਤੇ ਵਿਖਾਵਾਂਗੇ ਜੀ। ਐਂਡ ਤੱਕ ਵੀਡੀਓ ਜਰੂਰ ਦੇਖਿਓ। ਉਹ ਵੀਰ ਨਾਲ ਗੱਲਬਾਤ ਕਰੀਏ, ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਠੀਕ ਠਾਕ। ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
Thank you ਜੀ, thank you, ਧੰਨਵਾਦ ਜੀ।
ਤੇ ਆਸ ਕਰਦੇ ਹਾਂ ਕਿ ਸਾਰੇ ਤੰਦਰੁਸਤ ਹੋਣਗੇ, ਮਹਾਰਾਜ ਤੰਦਰੁਸਤ ਰੱਖੇ ਸਾਰਿਆਂ ਨੂੰ, ਚੜ੍ਹਦੀ ਕਲਾ 'ਚ ਰੱਖੇ।
ਹਾਂਜੀ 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 ਕਿਰਪਾ ਰੱਖੇ ਮਹਾਰਾਜ ਸਾਰਿਆਂ ਤੇ।
ਤੇ ਮਾਲ ਭਾਜੀ ਆਉਂਦਾ ਜਾਂਦਾ ਰਹਿੰਦਾ, ਚਲੋ ਭੈਣ ਭਰਾ ਵੀ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹੋ ਬੇਨਤੀ ਹੈ, ਵੀਡੀਓ ਦੇ ਸ਼ੁਰੂ ਦੇ ਵਿੱਚ ਵੀ ਆਪਾਂ ਇਹੋ ਬੇਨਤੀ ਕਰਾਂਗੇ ਵੀ ਜਿਹੜੀ ਵੀ ਮੱਝ ਚੰਗੀ ਲੱਗਦੀ ਆ ਵੀਡੀਓ ਦੇ ਵਿੱਚ ਪਰਿਵਾਰ ਦੇ ਵਿੱਚ ਬਹਿ ਗਏ ਤੇ ਤਸੱਲੀ ਕਰਕੇ ਆਪਦੀ, ਤੇ ਫਿਰ ਆਪਾਂ ਨੂੰ ਸਾਈ ਪਾਓ, ਤੇ ਘਰੇ ਆ ਕੇ ਵੀ ਆਪਦੀ ਤਸੱਲੀ ਕਰਕੇ ਕਰੋ।
ਹਾਂਜੀ ਤਸੱਲੀ ਕਰੋ। ਠੀਕ ਹੈ, ਠੀਕ ਹੈ ਜੀ, ਹੱਕ ਬਣਦਾ ਹੈ ਨਾ।
ਹਾਂਜੀ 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 ਹਾਂਜੀ।
ਹਾਂ, ਅੱਛਾ ਵੀਰ, ਆਪਣਾ ਐਡਰੈਸ ਇੱਕ ਵਾਰੀ ਬੋਲ ਦਿਓ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ,
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਅੱਛਾ, ਅੱਜ ਆਪਾਂ ਇੱਕ ਆਫਰ ਰੱਖੀ ਹੈ ਜਿਹੜੀ ਮੈਂ ਦੱਸਤੀ ਹੈ ਪਹਿਲੋਂ ਆਪਾਂ, ਹੈ ਨਾ, ਉਹ ਆਪਾਂ ਲਾਸਟ ਵਿਖਾਵਾਂਗੇ ਵੀਡੀਓ ਵਿੱਚ, ਹੈ ਨਾ।
ਹਾਂਜੀ ਹਾਂਜੀ, ਲਾਸਟ ਤੇ ਜੀ, ਲਾਸਟ ਤੇ। ਬਾਕੀ ਆਪਾਂ ਭੈਣ ਭਰਾਵਾਂ ਨੂੰ ਦੱਸ ਦਈਏ ਵੀ ਆਪਣੇ ਤੋਂ ਜਿਹੜਾ ਅੱਜ ਰੇਟ ਆ ਚੌਂਤੀ ਤੋਂ ਲੈ ਕੇ ਤੇ ਕੋਈ ਪਚਵੰਜਾ ਸੱਠ ਦੇ ਵਿੱਚ ਵਿੱਚ ਹੋਊਗਾ।
ਠੀਕ ਹੈ ਜੀ। ਹਾਂਜੀ,
ਤੇ ਜੇ ਦੁੱਧ ਦੀ ਗੱਲ ਕਰੀਏ ਤੇ ਚਾਰ ਪੰਜ ਲੀਟਰ ਤੋਂ ਲੈ ਕੇ ਤੇ ਅੱਠ ਨੌ ਦਸ ਲੀਟਰ ਤੱਕ ਹੋਣਗੀਆਂ।
ਠੀਕ ਹੈ ਜੀ। ਨੌ ਦਸ, ਠੀਕ ਹੈ ਜੀ।
ਤੇ ਜੇ ਕਰੀਏ ਆਪਾਂ ਗੱਲ ਵੀ ਕਿਹੜੀ ਕਿਹੜੀ ਆਪਣੇ ਤੋਂ ਵੈਰਾਈਟੀ ਅੱਜ ਤੋਕੜ ਗੱਭਣ ਵੀ ਹੋਊਗੀ, ਬੱਚੇ ਵਾਲੀ ਵੀ ਆ, ਬੱਚੇ ਤੋਂ ਬਿਨਾਂ ਵੀ, ਮੋਹਰਾਂ ਦੀਆਂ ਝੋਟੀਆਂ ਵੀ ਆਈਆਂ, ਨੀਲੀ ਦੀ ਵੀ ਹੈਗੀ ਆ।
ਹਾਂਜੀ, ਠੀਕ ਹੈ, ਨੀਲੀ ਰਾਵੀ ਵੀ ਇੱਕ ਹੈਗੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸ਼ੁਰੂ ਕਰ ਲਈਏ ਵੀਰ ਆਪਾਂ ਇਸ ਵੱਡੀ ਮੱਝ ਤੋਂ ਪਹਿਲਾਂ ਡਿਟੇਲ ਆਪਾਂ ਵੀਰਾਂ ਨੂੰ ਦੱਸ ਦਈਏ ਇਹਦੀ ਵੀ ਇਹ ਕਿੰਨਵਾਂ ਸੂਆ ਸੂਈ,
ਇਹ ਭਾਜੀ ਸੂਆ ਦੂਜਾ ਗਾਂ ਤੀਜੇ ਦੀ ਬਣੀ ਆ ਜੀ।
ਕਿੰਨਾ ਟਾਈਮ ਹੋ ਗਿਆ ਬਣੀ ਨੂੰ ਜੀ?
ਇਹ ਭਾਜੀ ਛੇਆਂ ਦੀ ਆਖਿਆ ਡਾਕਟਰ, ਸਾਢੇ ਪੰਜਾਂ ਦੀ ਲਾਵੇ ਭੈਣ ਭਰਾ ਕੋਈ।
ਸਾਢੇ ਪੰਜ ਮਹੀਨੇ ਕਨਫਰਮ ਆਪਣੇ ਲਈ ਚੈੱਕ ਪਾਸ ਹੈ ਜੀ।
ਹਾਂਜੀ, ਕੰਫਰਮ ਜੀ, ਚੈੱਕ ਪਾਸ ਆ, ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ ਜੀ,
ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਗਾਂ ਤੀਜੇ ਦੀ ਬਣੀ ਆ ਜੀ।
ਠੀਕ ਹੈ ਜੀ।
ਤੇ ਜਿਹੜਾ ਦੁੱਧ ਦਾ ਰਿਕਾਰਡ ਇਹਦਾ ਪਹਿਲੇ ਸੂਏ ਦਾ ਦਸ ਲੀਟਰ ਦਾ ਜੇ, ਤੇ ਦੂਜੇ ਸੂਏ ਦਾ ਜਿਹੜਾ ਜੇ ਤੇਰਾਂ ਚੌਦਾਂ ਲੀਟਰ ਦਾ ਰਿਕਾਰਡ ਆ, ਵੱਡੀ ਮਹੀਂ ਜੇ।
ਤੇਰਾਂ ਚੌਦਾਂ, ਹਾਂਜੀ ਹਾਂਜੀ ਹਾਂਜੀ
ਬਾਕੀ ਹੁਣ ਇਹਦੇ ਥੱਲੇ ਹਾਜ਼ਰ ਦੁੱਧ ਆ ਜਿਹੜਾ ਪੰਜ ਆ, ਕੋਈ ਚਾਰ ਲਾ ਕੇ ਆਪਣੇ ਨਾਲ ਸੌਦਾ ਕਰ।
ਚਾਰ ਲਾਗੇ ਸੌਦਾ ਕਰ ਲਿਆ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਰੇਟ ਕੀ ਰਹੂਗਾ ਜੀ?
ਰੇਟ ਭਾਜੀ ਇਹਦਾ ਦੇ ਦਈਏ ਪੈਂਹਠ ਹਜ਼ਾਰ ਦੀ।
ਦੇ ਦਿਓ, ਕੋਈ ਨਹੀਂ, ਵੱਡੀ ਮੱਝ ਬਣਦਾ ਨਾ।
ਨਹੀਂ, ਆਪਾਂ ਨਹੀਂ ਜੀ ਪੈਂਹਠ ਕਰਨਾ। ਇਹ ਆ ਵੀ ਬਾਕੀ ਭਾਵੇਂ ਕੋਈ ਭੈਣ ਭਰਾ ਇੱਥੇ ਆ ਕੇ ਵੱਡੀ ਮੈਂ ਆ ਪੂਰੀ, ਚਲੋ ਜ਼ਿਆਦਾ ਨਹੀਂ ਆਪਾਂ ਆਂਦੇ ਆ, ਮੰਨ ਲਓ ਲੱਖ ਇੱਕ ਦਸ ਇੱਕ ਵੀਹ ਡੇਢ ਆਮ ਹੋਇਆ, ਜ਼ਿਆਦਾ ਨਹੀਂ ਆਪਾਂ ਆਂਦੇ।
ਹਾਂਜੀ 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 ਹਾਂ, ਆਇਆ ਆਇਆ ਹਾਂਜੀ
ਚਲੋ ਮੈਂ ਜਿਹੜੀ ਆ ਇੱਕ ਦਸ ਦੀ ਵੀਹ ਦੀ ਸਵਾ ਦੀ ਵੇਚ ਸਕਦੀ ਜੇ ਕੋਈ ਮੰਨ ਲਓ ਸੇਵਾ ਕਰੂਗਾ, ਨਹੀਂ ਤੇ ਲੱਖ ਤੋਂ ਤੇ ਪਲੱਸ ਹੀ ਜਾਣੀ ਆ ਨਾ।
ਹਾਂਜੀ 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 ਜਾਣੀ ਜਾਣੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਨਾਲੇ
ਹੁਣ ਦਾ ਜਿਹੜਾ ਹਾਜ਼ਰੇ ਦਾ ਮੁੱਲ ਹੋਊਗਾ ਨਾ ਆਪਣਾ, ਤੁਹਾਨੂੰ ਪਤਾ ਛੋਟਾ ਜਿਹਾ ਭਾਅ ਹੁੰਦਾ, ਮੁੱਲ ਆਪਾਂ ਜੋ ਮਰਜ਼ੀ ਕਰੀਏ ਪਚਵੰਜਾ ਹਜ਼ਾਰ ਤੇ ਦੀ ਪਹੁੰਚ ਕਰਾਂਗੇ ਸੌ ਕਿਲੋਮੀਟਰ ਤੱਕ, ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ ਬਵੰਜਾ ਹਜ਼ਾਰ ਦੀ ਦੇਣੀ ਆਪਾਂ ਜੈਸ ਨੂੰ।
ਹੂੰ ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਪਚਵੰਜਾ ਹਜ਼ਾਰ ਰੁਪਇਆ ਸੌ ਕਿਲੋਮੀਟਰ ਤੱਕ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਊਗਾ ਤੇ ਸਾਰਿਆਂ ਛੇਆਂ ਪਹੂਆਂ ਤਾਂ ਦੋਸਤੋ ਇਹੀ ਆਫਰ ਹੋਊਗੀ।
ਤੇ ਇੱਕ ਹੋਰ ਬੇਨਤੀ ਕਰ ਦਈਏ ਵੀ ਥਣ ਪੰਜ ਜੀ ਇਹਦੇ ਮੈਂ।
ਅੱਛਾ, ਥਣ ਪੰਜ ਹੈ ਜੀ, ਪੰਜੇ ਥਣ ਚੱਲਦੇ ਜੀ।
ਹਾਂਜੀ ਹਾਂਜੀ ਹਾਂ ਹਾਂ, ਪੰਜੇ ਥਣ ਚੱਲਦੇ ਆ ਜੀ, ਪੰਜਵਾਂ ਥਣ ਵੀ ਨਾਲ ਬਰਾਬਰ ਆ।
ਲਓ ਜੀ ਦੋਸਤੋ, ਵੇਖੋ ਜੀ, ਕਰੋ ਚੈੱਕ।
ਆਪਾਂ ਦੱਸਾਂ ਗੱਲ ਕੀ ਹੈ ਜੀ, ਕੈਮਰਾ ਮਾਰ ਕੇ ਦਿਖਾਓ ਜਿੱਦਾਂ ਮਰਜ਼ੀ।
ਲਓ ਦੋਸਤੋ, ਇੱਕ ਪਾਸੇ ਜੇ ਆਹ ਤਿੰਨ ਥਣ ਲੱਗੇ ਕਰਮ ਵਾਲੀ ਨੂੰ ਤੇ ਦੂਜੇ ਪਾਸੇ ਹੈਗੇ ਜੀ ਦੋ ਥਣ।
ਹਾਂਜੀ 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 ਹਾਂਜੀ, ਥਣ ਪੰਜ ਆ ਤੇ ਨੀਲੀ ਰਾਵੀ ਚ ਕ੍ਰਾਸ ਆ। ਹਾਂਜੀ ਹਾਂਜੀ
ਹਾਂਜੀ, ਆਹ ਲਓ, ਕਰ ਲਓ ਚੈੱਕ ਜੀ। ਦੋਸਤੋ, ਇਹ ਕੁਦਰਤ ਦੀ ਦੇਣ ਆ, ਜੋ ਮਾਲਕ ਇਹਨਾਂ ਨੂੰ ਗਿਫਟ ਦਿੰਦਾ ਕਰਮ ਵਾਲੀ।
ਹਾਂਜੀ ਹਾਂਜੀ। ਦੁੱਧ ਦੁੱਧ ਉਹ ਚ ਵੀ ਨਾਲ ਬਰਾਬਰ ਹੀ ਆ ਜੀ।
ਅੱਛਾ, ਬਰਾਬਰ ਦੋ ਦੰਦਾਂ, ਠੀਕ ਹੈ ਜੀ।
ਹਾਂਜੀ, ਬਰਾਬਰ ਹੀ ਆ ਜੀ, ਬਰਾਬਰ। ਹਾਂ, ਲਓ
ਕੱਢੀਏ ਜੀ ਬਾਹਰ। ਲਓ ਜੀ ਦੋਸਤੋ, ਸਭ ਤੋਂ ਵੱਡੀ ਗੱਲ ਇਹ ਆ ਵੀ ਸਾਢੇ ਪੰਜਾਂ ਛੇਆਂ ਮਹੀਨੇ ਦੀ ਗੱਭਣ ਚੈੱਕ ਪਾਸ, ਚਾਰ ਲੀਟਰ ਦੁੱਧ ਵੀ ਮੌਕੇ ਦਾ ਤਿਆਰ, ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਇਹਦੀ ਪਹੁੰਚ ਹੋਊਗੀ।
ਫਰਕ
ਲਓ ਕਰੋ ਚੈੱਕ ਜੀ। ਸਾਡੀ ਵੀਡੀਓ ਦੇ ਵਿੱਚ ਦੋਸਤੋ ਪੰਜਾਂ ਥਣਾਂ ਵਾਲੀ ਮੱਝ ਇਹ ਪਹਿਲੀ ਵੀਡੀਓ ਚ ਆਉਣੀ ਸਾਡੀ।
ਪੂਰੀ ਵੱਡੀ ਮੈਂ ਭਾਈ, ਇਹ ਨਹੀਂ ਵੀ ਛੋਟੀ ਆ।
ਲਓ ਜੀ, ਕਰੋ ਚੈੱਕ।
ਹਾਂਜੀ,
ਆ ਲਓ ਜੀ, ਦੇਖੋ ਦੋਸਤੋ, ਪੂਰਾ ਵੱਡਾ ਢਾਂਚਾ, ਪੂਰਾ ਕੱਦ ਕਾਠ, ਰਾਜੀ ਪੂਰੀ ਆ, ਕਰੋ ਚੈੱਕ ਜੀ। ਬਾਕੀ ਦੋਸਤੋ ਛੇ ਮਹੀਨਾ ਲੱਗ ਗਿਆ ਇਹਨੂੰ ਕਰਮ ਵਾਲੀ ਨੂੰ। ਬਾਕੀ ਜੇ ਤਿੰਨ ਚਾਰ ਮਹੀਨੇ ਦਾ ਟਾਈਮ ਹੈ ਇਹਦੇ ਸੂਣ ਚ ਪਿਆ, ਤੇ ਜਿਹੜੇ ਕੁ ਮਹੀਨੇ ਜਾ ਕੇ ਸੂਣੀ ਆ ਉਸ ਮਹੀਨੇ ਤੁਹਾਨੂੰ ਪਤਾ ਵਾ ਵੀ ਮੌਸਮ ਚਲੋ ਚੰਗੇ ਆ ਜਾਂਦੇ ਗੜੀ।
ਚੰਗੇ ਆ ਜੀ। ਬਾਕੀ ਚਲੋ ਇਹ ਆ ਵੀ ਜੇ ਕੋਈ ਸੇਵਾ ਕਰੂ, ਜੇ ਕਿਸੇ ਨੇ ਵੇਚਣੀ ਵੀ ਹੋਈ ਨਾ ਤਿਆਰ ਕਰਕੇ, ਤੇ ਲੱਖ ਤੋਂ ਪਲੱਸ ਹੀ ਜਾਣੀ।
ਹਾਂਜੀ ਹਾਂਜੀ ਬਾਕੀ ਉਹਦੇ ਵੀਰ ਅਗਲੇ ਦੀ ਸੇਵਾ ਤੇ ਡਿਪੈਂਡ ਗੱਲ ਹੈ ਨਾ ਜੀ।
ਹਾਂਜੀ ਹਾਂਜੀ, ਸੇਵਾ ਚਲੋ ਇਹ ਨਹੀਂ ਜਿਆਦੀ ਰੁੱਖੀ ਨਹੀਂ ਆ ਮੈਂ, ਸਹੀ ਆ, ਵਧੀਆ ਚੱਲਦੀ ਆ ਹਜੇ।
ਠੀਕ ਹੈ ਜੀ, ਹਾਂ ਠੀਕ ਹੈ ਜੀ। ਹਾਜ਼ਰ ਮੁੱਲ ਇਹਦਾ ਦੋਸਤੋ ਅੱਜ ਦਾ ਪਚਵੰਜਾ ਹਜ਼ਾਰ ਰੁਪਈਆ ਜੀ।
ਤੇ ਸਵੇਰ ਦੀ ਸਵੇਰ ਦੀ ਬਾਕੀ ਮੈਂ ਇਹ ਥੋੜਾ ਆ ਗਿਆ, ਆਪਾਂ ਨੂੰ ਹਰ ਵੀਡੀਓ 'ਚ ਆਪਾਂ ਬੇਨਤੀ ਕਰਦੇ ਆ, ਆਪਣਾ ਚਾਰ ਚੂਰਿਆ ਤੇ ਡੰਗਰ ਆ ਕੇ ਖਾਂਦੇ ਨਹੀਂ।
ਹਾਂਜੀ ਠੀਕ ਹੈ। ਲਓ ਦੋਸਤੋ, ਬਹਿਣੀ ਵਾਲੇ ਪਾਸੇ ਦੋ ਥਣ ਤੇ ਉਲਟ ਬਹਿਣੀ ਵਾਲੇ ਪਾਸੇ ਤਿੰਨ ਥਣ ਜਿਹੜੇ ਦੋਸਤੋ ਲੱਗੇ ਜਿਹਨੂੰ ਕਰਮ ਵਾਲੀ ਨੂੰ।
ਇੱਕ ਆਪਣਾ ਮਾਲ ਘਰ ਚੋਂ ਆਇਆ ਹੁੰਦਾ, ਥੋੜਾ ਡੰਗਰ ਘਰ ਦਾ ਵੀ ਕਰਦਾ।
ਇਹਦੇ ਨਾਲ ਜਿਹੜੀ ਬੱਧੀ ਆ ਵੀਰ ਨੀਲੀ ਰਾਵੀ ਮੱਝ ਆ, ਕਰੋ ਚੈੱਕ ਜੀ ਦੋਸਤੋ।
ਇਹ ਭਾਜੀ ਪਹਿਲਣ ਝੋਟੀ ਜੇ ਪਲੂਣ, ਆਹ ਵੇਖੋ,
ਅੱਛਾ ਜੀ, ਲਓ ਜੀ ਦੋਸਤੋ, ਕਰ ਲਓ ਚੈੱਕ ਜੀ। ਬਰੀਡ ਦੋਸਤੋ ਕਰ ਲਓ ਚੈੱਕ, ਨੀਲੀ ਰਾਵੀ ਖੀਰੀ ਝੋਟੀ ਹੈ ਜੀ ਦੋਸਤੋ।
ਆਹ ਵੇਖੋ ਜੀ।
ਲਓ ਜੀ, ਕਰੋ ਚੈੱਕ।
ਹਾਂਜੀ, ਖੀਰੀ ਖੀਰੀ ਹੈ ਜੀ।
ਆ ਲਓ ਜੀ, ਦੁੱਧ ਆਏ ਦੰਦਾਂ ਦੇ ਵਿੱਚ ਦੋਸਤੋ। ਇਹ
ਹਾਂਜੀ, ਤੇ ਬਾਕੀ ਨਾ ਸੀਲ ਸਲਾਗ ਵੀ ਬਹੁਤ ਜ਼ਿਆਦੀ ਹੈ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਭਾਜੀ ਇਹਨੂੰ ਕੋਈ ਦੋ ਤੋਂ ਢਾਈ ਮਹੀਨੇ ਹੋਏ ਹੋਣਗੇ।
ਅੱਛਾ ਜੀ,
ਉਹ ਭੈਣ ਭਰਾਵਾਂ ਦੇ ਗਾੜੀ ਆ ਬਾਕੀ ਸਾਰਾ।
ਅੱਛਾ ਆਹ ਬੱਚਾ ਦਾ ਇਹ ਬੱਚਾ ਕੀ ਕੱਟਾ?
ਹਾਂਜੀ ਹਾਂਜੀ, ਕਟਾ ਜੀ, ਕਟਾ।
ਲਓ ਦੋਸਤੋ, ਆ ਜੇ ਇਹਦੇ ਮਗਰ ਕੱਟਾ।
ਅੰਦਾਜ਼ਾ ਲਾ ਲਿਓ ਦੋ ਢਾਈ ਮਹੀਨੇ ਦਾ ਟਾਈਮ ਵੀਰਾਂ ਦਾ ਸੂਈ ਨੂੰ। ਅੱਛਾ ਵੀਰ ਨੂੰ ਟੀਕਾ ਲੱਗਾ ਕਰੀ
ਹਾਂਜੀ, ਇਹ ਭਾਜੀ ਨਹੀਂ ਹਜੇ ਬਣੀ ਨਹੀਂ, ਝੂਠ ਨਹੀਂ ਮਾਰਨਾ, ਬਣ ਸਕਦੀ ਚਲੋ ਗਾਂ ਥੋੜਾ ਵੀ ਕਈ ਤਿੰਨਾਂ ਕੁ ਮਹੀਨਿਆਂ ਬਾਅਦ ਕਈ ਡੰਗਰ ਬਣ ਪੈਂਦੇ, ਕਈ ਟੰਗਾਂ ਬਾਅਦ।
ਅਜੇ ਨਹੀਂ ਬਣੀ ਹੈ ਨਾ? ਠੀਕ ਹੈ ਜੀ। ਹਾਂਜੀ, ਕਿੰਨਾ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ? ਦੁੱਧ ਕਿੰਨਾ ਤਿਆਰ ਜੀ?
ਤੇ ਦੁੱਧ ਭਾਜੀ ਹੁਣ ਜਿਹੜਾ ਹਾਜ਼ਰ ਹੈ ਨਾ ਸੱਤ ਲੀਟਰ ਹੈ ਮੌਕੇ ਦਾ।
ਹੂੰ ਮੌਕੇ ਦਾ ਸੱਤ ਲੀਟਰ ਚਵਾਉਣ ਲਈ ਹੈ ਨਾ।
ਹਾਂਜੀ, ਨੀਲੀ ਰਾਵੀ ਚ ਪਿਓਰ ਜੀ ਸਾਰੀ।
ਆ ਲਓ ਕਰੋ ਚੈੱਕ ਜੀ।
ਇਹ ਤਾਂ ਭਾਜੀ ਹੀਰਾ ਹੀ ਆ, ਜੇ ਕੋਈ ਤਾਂ ਭੈਣ ਭਰਾ ਕੋਈ ਉਮਰ ਵੀ ਛੋਟੀ ਆ।
ਹਾਂਜੀ, ਥੋੜੀ ਜਿਹੀ ਸਾਂਭ ਕਿਸੇ ਵੀਰ ਨੇ ਘੱਟ ਕੀਤੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਚਲੋ ਉਹ ਨਹੀਂ ਗੱਲ, ਜਿੱਦਾਂ ਦਾ ਜਿੱਦਾਂ ਦੀ ਮਹੀਂ ਆਪਾਂ ਉਦਾਂ ਦਾ ਤੁਹਾਨੂੰ ਪਤਾ ਭਾਅ ਕਰਦੇ ਹੁੰਦੇ ਆ, ਆਪਣੇ ਭਾਅ ਨਹੀਂ ਜ਼ਿਆਦੇ ਉੱਚੇ ਹੁੰਦੇ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਭਾਜੀ ਇਹਦਾ ਅੱਜ ਦਾ ਸੱਠ ਹਜ਼ਾਰ ਤੇ ਪਹੁੰਚ ਕਰਾਂਗੇ।
ਨਹੀਂ, ਧੱਕਾ ਹੋਣਾ, ਧੱਕਾ ਹੋਣਾ ਜੀ।
ਹਾਂਜੀ, ਨਹੀਂ ਨੀਲੀ ਰਾਵੀ ਦੇ ਉਹ ਅਸੀਂ ਦੋ ਚਾਰ ਹਜ਼ਾਰ ਮਹਿੰਗੀ ਲੈ ਲੈਂਦੇ ਆ।
ਮੈਂ ਤੁਹਾਡੀ ਗੱਲ ਮੰਨਦਾ, ਪਰ ਥੋੜੀ ਜਿਹੀ ਮੱਝ ਚਲੋ ਦਰਮਿਆਨੇ ਕੱਦ ਚ ਥੋੜੀ ਲੱਸੀ ਹੈ।
ਇੱਕ ਏਰੀ ਲਾ ਕੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਜੇ ਸੌ ਕਿਲੋਮੀਟਰ ਤੱਕ, ਤੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ ਸੌ ਕਿਲੋਮੀਟਰ ਤੱਕ, ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ ਸੰਤਾਲੀ ਦੀ ਲੈ ਜਾਵੇ।
ਇੱਕ ਘੇਰ ਲਾ ਕੇ ਪੂਰਾ ਦਸ ਵੇਖ ਲਓ ਡਰਦਾ ਜੀ। ਲਓ ਜੀ ਦੋਸਤੋ, ਲੱਗੀ ਜੀ ਆਫਰ ਪੰਜਾਹ ਹਜ਼ਾਰ ਰੁਪਇਆ, ਸੌ ਕਿਲੋਮੀਟਰ ਤੱਕ ਦੀ ਪਹੁੰਚ ਤੇ ਸੱਤ ਲੀਟਰ ਦੁੱਧ ਦੋਸਤੋ।
ਹਾਂਜੀ,
ਕਰਮਾਂ ਵਾਲੀ ਵੇਖੋ ਮੱਝ ਖੀਰੀ ਹੈ ਜੀ ਦੋਸਤੋ, ਦੁੱਧ ਵਾਲੇ ਦੰਦਾਂ ਦੇ ਵਿੱਚ।
ਮੈਂ ਨਾ ਜੀ ਬਹੁਤੀ ਗੱਲ ਨਾ, ਏਡੀ ਪਲੂਣ ਜਿਹੜੀ ਪਹਿਲਣ ਕੱਟੀ ਨਾ ਗਈ, ਏਡੀ ਮੰਨ ਲਓ ਸੀਲ ਸਲੱਗ ਨਹੀਂ ਹੁੰਦੀ, ਬਹੁਤੀ ਜ਼ਿਆਦੀ ਸੀਲ ਆ।
ਹਾਂਜੀ ਹਾਂਜੀ ਠੀਕ ਹੈ ਜੀ। ਲਓ ਦੋਸਤੋ ਕਰ ਲਓ ਚੈੱਕ, ਪਿਓਰ ਨੀਲੀ ਰਾਵੀ ਬਰੀਡ ਵੀ ਚੰਗੀ ਮਿਲਣੀ ਤੁਹਾਨੂੰ ਸੰਤਾਲੀ ਹਜ਼ਾਰ ਰੁਪਏ ਦੇ ਵਿੱਚ। ਪੰਜਾਹ ਹਜ਼ਾਰ ਚ ਪਹੁੰਚ ਹੋਊਗੀ ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਤਾਂ ਫਿਰ ਸੰਤਾਲੀ ਹਜ਼ਾਰ ਰੁਪਇਆ ਹੋਊਗਾ ਜੀ ਮੌਕੇ ਦਾ।
ਇੱਧਰ ਦੇਖੋ ਜੀ, ਮੈਂ ਕਿਹੜਾ ਵੀ ਇਹਨੂੰ ਘਰੇ ਪਾਲਿਆ।
ਲਓ ਜੀ ਦੋਸਤੋ ਕਰ ਲਓ ਚੈੱਕ।
ਆ ਵੇਖੋ
ਆ ਲਓ ਜੀ, ਮੈਂ ਇੱਕ ਨਾ ਫੇਰ ਤੁਹਾਨੂੰ ਦੋਸਤੋ ਦੰਦ ਵਿਖਾ ਦੇਣਾ।
ਵੇਖੋ, ਮੈਂ ਨਾ ਆ ਵੇਖੋ, ਭਾਵੇਂ ਜੋ ਮਰਜ਼ੀ ਮੂੰਹ।
ਲਓ ਜੀ, ਪੂਰੇ ਦਾ ਪੂਰਾ ਹੱਥ ਵੇਖ ਲਓ ਵਿੱਚ ਮੂੰਹ ਦੇ ਦੇਤਾ ਵੀਰ ਨੇ।
ਹਾਂਜੀ, ਲਓ।
ਕਰੋ ਚੈੱਕ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹ ਦੋਸਤੋ ਜਿਹੜੀ ਬਰੀਡ ਹੈ ਨੀਲੀ ਰਾਵੀ, ਬਹੁਤ ਵਧੀਆ ਹੁੰਦੀ ਹੈ ਜੀ। ਆ ਕਰੋ ਚੈੱਕ।
ਚੀਜ਼ਾਂ ਤੇ ਭਾਜੀ ਇਹੋ ਜਿਹੀਆਂ ਘਰੇ ਰੱਖਣ ਨੂੰ ਜੀ ਕਰਦਾ, ਪਰ ਹੁਣ ਘਰੇ ਕਿੰਨੀਆਂ ਕੁ ਰੱਖ ਲਈਏ ਆਪਾਂ ਕਿ ਨਹੀਂ?
ਹਾਂਜੀ, ਇਹ ਤੇ ਗੱਲ ਹੈਗੀ। ਠੀਕ ਹੈ।
ਇਹ ਤੇ ਕੱਟੀ ਬਹੁਤ ਚੀਜ਼ ਵਧੀਆ ਜੀ।
ਲਓ ਜੀ ਦੋਸਤੋ ਕਰੋ ਚੈੱਕ ਜੀ।
ਹਜੇ ਬਾਕੀ ਉਮਰ ਦੇ ਹਿਸਾਬ ਨਾਲ ਕੱਦ ਬੁੱਤ ਵੀ ਹੋਊਗਾ,
ਹਾਂਜੀ ਹਾਂ, ਨਹੀਂ ਅਜੇ ਚਲੋ ਪਲੂਣ ਝੋਟੀ ਆ, ਜੇ ਕੱਦ ਕਰੂਗੀ ਹੈ ਨਾ, ਜਦੋਂ ਦੂਜੇ ਸੂਏ ਤੱਕ ਕੱਦ ਵਧੀਆ ਕਰ ਲਊਗੀ।
ਭਰ ਵੀ ਜਾਣਾ ਜੀ ਇਹਨੇ। ਹਾਂਜੀ ਹਾਂਜੀ ਹਾਂਜੀ, ਆ ਛੋਟੀ ਉਮਰ ਚ ਬਣ ਗਈ ਕਿਤੇ।
ਹਾਂਜੀ,
ਹਾਂਜੀ, ਬਾਕੀ ਮਜਬੂਰੀ ਹੁੰਦੀ ਜੀ, ਇਹੋ ਜਿਹੀਆਂ ਚੀਜ਼ਾਂ ਵੇਚੀਆਂ ਤੇ ਨਹੀਂ ਜਾਂਦੀਆਂ, ਮਜਬੂਰੀ ਨੂੰ ਵੇਚਦਾ ਅਗਲਾ।
ਲਓ ਜੀ ਦੋਸਤੋ ਕਰ ਲਓ ਚੈੱਕ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਮੈਂ ਦੋਸਤੋ ਫੇਰ ਇੱਕ ਨਾ ਬੇਨਤੀ ਕਰਦਾ ਕਿ ਵੀਡੀਓ ਦੇ ਐਂਡ ਵਿੱਚ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਵਾ। ਐਂਡ ਤੱਕ ਵੀਡੀਓ ਦੋਸਤੋ ਜਰੂਰ ਦੇਖਿਓ, ਥੋੜੀ ਜਿਹੀ ਵੀਡੀਓ ਲੰਮੀ ਜਰੂਰ ਹੋਊਗੀ। ਆਓ ਵੀਰ ਇੱਧਰ ਗਾੜੀ, ਦੱਸੋ ਜੀ ਇਹਦੇ ਬਾਰੇ।
ਇਹ ਵੀ ਭਾਜੀ ਪਹਿਲਾ ਸੂਆ ਸੂਈ ਝੋਟੀ ਹੈਗੀ, ਜਵਾਨ ਆ, ਤੇ ਦੁੱਧ ਦੀ ਗੱਲ ਕਰੀਏ ਤੇ ਸੱਤ ਲੀਟਰ ਹੈ ਇਹਦੇ ਥੱਲੇ।
ਅੱਛਾ ਜੀ, ਠੀਕ ਹੈ ਜੀ। ਪੱਕਾ ਤਿਆਰ ਹੈ ਜੀ ਹੁਣ?
ਹਾਂਜੀ, ਪੱਕਾ। ਤੇ ਸੂਈ ਨੂੰ ਇਹਨੂੰ ਜਿਹੜੇ ਕੋਈ ਸਾਢੇ ਕੁ ਤਿੰਨ ਮਹੀਨੇ ਹੋਏ ਜੇ, ਤੇ ਬਣੀ ਸਵਾਰੀ ਨੂੰ ਵੀਹ ਪੰਜੀ ਦਿਨ ਹੋਏ ਆ।
ਵੀਹ ਤੋਂ ਪੱਚੀ ਦਿਨ ਦਾ ਟਾਈਮ ਇਹਨੂੰ ਜਿਹੜਾ ਟੀਕਾ ਲੱਗੇ ਨੂੰ ਹੋ ਗਿਆ ਹੈ ਨਾ।
ਹਾਂਜੀ ਹਾਂਜੀ ਹਾਂਜੀ, ਸੱਤ ਲੀਟਰ ਜੀ ਆਪਣੇ ਘਰੇ ਕੋਈ ਚੋ ਕੇ ਖੜੇ ਭਾਵੇਂ ਦੋ ਦਾ।
ਠੀਕ ਹੈ ਜੀ, ਸੱਤ ਲੀਟਰ ਦੁੱਧ ਤਿਆਰ ਹੈ ਜੀ। ਠੀਕ ਹੈ ਜੀ। ਲਓ ਦੋਸਤੋ ਚੈੱਕ ਕਰ ਲਓ, ਕੀ ਮੁੱਲ ਕਰਨਾ ਵੀਰ ਦਾ,
ਹਾਂਜੀ ਹਾਂਜੀ, ਮੁੱਲ ਭਾਜੀ ਕਰ ਦਈਏ ਪੈਂਹਠ ਚ ਪਹੁੰਚ ਜੀ।
ਜਿੰਨਾ ਮਰਜ਼ੀ ਕਰ ਲਓ। ਅੱਜ ਖੁੱਲੀਆਂ ਛੋਟਾਂ ਦਾ, ਅੱਜ ਖੁੱਲੀਆਂ ਛੋਟਾਂ ਜਿੰਨੇ ਮਰਜ਼ੀ ਕਰ ਲਓ।
ਹਾਂਜੀ, ਨਹੀਂ ਆਪਾਂ ਕਰਨਾ ਹੀ ਨਹੀਂ ਜ਼ਿਆਦਾ, ਆਪਾਂ ਇਹ ਆ ਵੀ ਵੀਡੀਓ ਪੈ ਗਈ ਤੇ ਮਾਲ ਵੇਚ ਕੇ ਦਸ ਗਿਆਰਾਂ ਵਜੇ ਤੀਕਰ, ਦਸ ਵਜੇ ਤੀਕਰ ਤੇ ਮੁੜ ਕੇ ਫੋਨ ਬੰਦ ਕਰ ਦੇਣਾ ਆਪਾਂ ਮੁੜ ਕੇ, ਕਿਉਂ ਵੀ ਭੈਣ ਭਰਾ ਸਤਾਉਂਦੇ ਬੜੇ ਆ। ਹੁਣ ਇਹ ਛੇ ਆ ਤੇ ਦਿੱਤੀਆਂ ਤੇ ਛੇਆਂ ਜਣਿਆਂ ਨੂੰ ਜਾਣੀਆਂ ਜੀ।
ਠੀਕ ਹੈ ਜੀ। ਚਲੋ ਜੇ ਪਤਾ ਗੱਲ ਕੀ ਆ, ਭੈਣ ਭਰਾਵਾਂ ਦਾ ਚਲੋ ਕੰਮ ਆ, ਜੇ ਆਪਣੇ ਕੋਲ ਚੀਜ਼ ਹੈ ਤੇ ਭੈਣ ਭਰਾਵਾਂ ਨੇ ਫੋਨ ਤੇ ਕਰਨੀ ਕਰਨੀ ਹੈ ਨਾ।
ਨਹੀਂ ਨਹੀਂ, ਇਹ ਹੁਣ ਛੇ ਆ ਤੇ ਛੇਆਂ ਜਣਿਆਂ ਨੂੰ ਦਿੱਤੀਆਂ ਜਾਣੀਆਂ ਜੀ।
ਹਾਂ ਹਾਂ,
ਆਪਾਂ ਤੇ ਇੱਕ ਘਰ ਨੂੰ ਦੋ ਮਹੀਆਂ ਵੀ ਨਹੀਂ ਦਿੰਦੇ। ਮੈਂ ਕਿਹਾ ਫੇਰ ਲੈ ਜੀ ਭਰਾ, ਅਗਲੀ ਨਹੀਂ ਇੱਕ ਜਣੇ ਨੂੰ ਇੱਕ ਤੇ ਆਵੇ।
ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਇਹ ਭਾਜੀ ਪਚਵੰਜਾ ਹਜ਼ਾਰ ਦੇ ਵਿੱਚ ਇਹਦੀ ਆਪਾਂ ਪਹੁੰਚ ਕਰਨੀ ਆ, ਤੇ ਜੇ ਕੋਈ ਗੱਡੀ ਆਪਦੀ ਲੈਵੇ ਤੇ ਬਵੰਜਾ ਹਜ਼ਾਰ ਦੀ ਜੱਸ।
ਕਰੋ ਜੀ ਮੁੱਲ ਦਾ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਪਹਿਲਾ ਸੂਆ ਸੂਈ, ਦੂਜੇ ਆ ਤੇ ਇੱਕ ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਗਿਆ ਟੀਕਾ ਲੱਗੇ ਨੂੰ। ਸੱਤ ਲੀਟਰ ਦੁੱਧ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਇਹਦੀ। ਚੈੱਕ ਕਰ ਲਿਓ, ਤੋੜ ਕੇ ਵਿਖਾ ਦਿੰਦਾ।
ਪੂਰੀ ਵੱਡੀ ਝੋਟੀ ਜੀ।
ਲਓ ਜੀ ਦੋਸਤੋ, ਚੈੱਕ ਕਰ ਲਓ, ਪੂਰਾ ਕੱਦ ਕਾਠ, ਪੂਰੀ ਰਾਜੀ ਜੰਮੀ ਵਾਲੀ ਪੂਰੀ ਚੈੱਕ ਕਰੋ।
ਵੀਰਾਂ ਦੀ ਡਿਮਾਂਡ ਹੀ ਵੀ ਝੋਟੀਆਂ ਨਿੱਕੇ ਸਿੰਗ ਦੀਆਂ ਚਾਹੀਦੀਆਂ, ਵੱਡੀਆਂ।
ਹਾਂਜੀ ਹਾਂਜੀ। ਲਓ ਜੀ ਦੋਸਤੋ, ਹਰ ਇੱਕ ਵੈਰਾਈਟੀ ਮਿਲੂਗੀ ਤੁਹਾਨੂੰ ਇਸ ਸ਼ਾਹ ਫਾਰਮ ਤੋਂ ਵੀ।
ਜਿਹੜੇ ਬੰਦੇ ਬਣਾਉ ਜਿਹੜੇ ਬੰਦੇ ਬਣਾਉਣ ਵਾਲੇ ਆ, ਜੇ ਕਿਸੇ ਨੇ ਝੋਟੀ ਤਿਆਰ ਕਰ ਲਈ ਤੇ ਸਵਾ ਡੇਢ ਲੱਖ ਦੀ ਝੋਟੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ ਜੀ।
ਪੂਰੀ ਵੱਡੀ ਝੋਟੀ ਭਾਜੀ,
ਅੱਜ ਦੋਸਤੋ ਵੈਰਾਈਟੀਆਂ ਸਾਰੀਆਂ ਤੁਹਾਨੂੰ ਇਸ ਫਾਰਮ ਤੋਂ ਮਿਲਦੀਆਂ ਜੀ।
ਸਾਰੀਆਂ ਜੀ ਸਾਰੀਆਂ।
ਆਹ ਲਓ ਜੀ, ਬਿਲਕੁਲ ਰਿੰਗ ਸਿੰਗ। ਵੀਡੀਓ ਦੋਸਤੋ ਲੰਮੀ ਥੋੜੀ ਜਿਹੀ ਜ਼ਰੂਰ ਹੋ ਜਾਂਦੀ, ਕਿਉਂਕਿ ਛੇ ਨਾ ਆ ਗਏ ਤਾਂ ਤੁਹਾਨੂੰ ਪਤਾ ਡਿਟੇਲ ਪੁੱਛਣੀ, ਤੋੜ ਕੇ ਵਿਖਾਉਣੀ, ਹਰ ਇੱਕ ਚੀਜ਼ ਪੁੱਛਣੀ ਪੈਂਦੀ ਹੈ। ਲਓ ਜੀ, ਕਰੋ ਚੈੱਕ ਜੀ ਅਡਰ ਕੁਆਲਿਟੀ। ਚਾਰੇ ਥਣ ਗੈਪ 'ਚ ਲੱਗੇ ਨਿਖੜਵੇਂ, ਕੋਈ ਫੋਟ ਛਾਂਗਣੀ ਨਾਲ। ਆ ਜਾਓ ਜੀ ਅੱਗੇ, ਦੱਸੋ ਜੀ ਇਹਦੇ ਬਾਰੇ।
ਭਾਜੀ ਸੂਆ ਦੂਜਾ,
ਹਾਂਜੀ
ਦੁੱਧ ਅੱਠ ਲੀਟਰ ਜੀ, ਤੇ ਸੂਈ ਨੂੰ ਇਹਨੂੰ ਹੋਏ ਜੇ ਤਿੰਨ ਮਹੀਨੇ, ਤੇ ਬਣੀ ਸੌਰੀ ਨੂੰ ਹੋਇਆ ਜੇ ਇੱਕ ਮਹੀਨਾ ਤੇ ਦਸ ਦਿਨ।
ਹਾਂਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਤਿੰਨ ਮਹੀਨੇ ਦਾ ਟਾਈਮ ਹੋ ਗਿਆ ਹੈ ਨਾ। ਇੱਕ ਮਹੀਨਾ ਯਾਨੀ ਕਿ ਚਾਲੀ ਦਿਨ ਦਾ ਟਾਈਮ ਟੀਕਾ ਲੱਗੇ ਨੂੰ ਹੋ ਗਿਆ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਭਾਜੀ ਇਹ ਤੇ ਜਿੱਦਾਂ ਵੇਖ ਲਓ ਵੀ ਮਹੀਂ ਦੁੱਧ ਵਾਲੀ ਆ,
ਹੂੰ, ਲੋਹੀ ਮੱਝ, ਲੋਹੀ ਹੈ ਨਾ ਜਿਹਨੂੰ ਆਖਦੇ।
ਤੇ ਥੋੜਾ ਜਿਹਾ ਬੰਦਿਆਂ ਦੇ ਨਾ ਪੱਠੇ ਪੁੱਠੇ ਤੁਹਾਨੂੰ ਪਤਾ ਕਮਤੀ, ਤੇ ਤਾਂ ਕਰਕੇ ਥੋੜੀ ਜਿਹੀ ਦੁੱਧ ਟੁੱਟ ਗਈ।
ਲਓ ਜੀ, ਕਰੋ ਚੈੱਕ।
ਦੁੱਧ ਆਂਦੇ ਮੈਂ ਥੱਲੇ ਦਸਾਂ ਤੋਂ ਬਾਹਰ
ਹਾਂਜੀ, ਬਾਕੀ ਇੱਕ ਮਿੰਟ ਵਰਿਆਮ ਜੀ, ਇੱਕ ਚੀਜ਼ ਆਪਾਂ ਵਿਖਾਉਣੀ ਆਹ। ਲਓ ਜੀ ਦੀ ਸਭ ਤੋਂ ਪਹਿਲਾਂ ਮਿਲਕ ਦਾ ਕਰੋ ਚੈੱਕ ਜੀ।
ਮਿਲਕ ਵੈਨ ਵੜੀ। ਹਾਂਜੀ ਹਾਂ।
ਦੇਖੋ ਜੀ ਦੋਸਤੋ, ਪੈਪ ਹੀ ਲੱਗਾ ਜੀ ਪੂਰਾ ਹੈ।
ਹਜੇ ਮਾਲ ਭਾਜੀ ਸਾਰੇ ਸਵੇਰੇ ਮਾਲ ਚੋ ਕੇ ਲੇਟ ਰੂਟ ਲਿਆਂਦਾ ਵਾ, ਤੇ ਤਾਂ ਵੀ ਚਲੋ ਆਪਣੇ ਆਪ ਬਣ ਗਿਆ ਜੀ, ਤੁਹਾਨੂੰ ਪਤਾ ਵੀ ਡੰਗਰ ਦਾ ਪਤਾ ਲੱਗ ਹੀ ਜਾਂਦਾ।
ਠੀਕ ਹੈ ਜੀ।
ਚਲੋ
ਹਾਂਜੀ ਹਾਂਜੀ ਹਾਂਜੀ। ਦੱਸੋ ਮੁੱਲ ਦਾ।
ਮੁੱਲ ਭਾਜੀ ਇਹਦਾ ਆਪਾਂ ਜਾਇਜ਼ ਕਰਨਾ ਇੱਕ ਹੀ ਨਹੀਂ ਕਰਾਉਣ ਨੂੰ, ਭਾਵੇਂ ਕੋਈ ਸੱਠ ਕਰਾ ਲੇ, ਪੈਂਹਠ ਕਰਾ ਲੇ।
ਜੈ ਜੈ ਕਰਨਗੇ। ਹੂੰ ਹੂੰ ਹੂੰ
ਇਹਦਾ ਜੈਸ ਨੋ ਜੀ, ਇਹਦੀ ਛਪੰਜਾ ਹਜ਼ਾਰ ਦੇ ਵਿੱਚ ਆਪਾਂ ਪਹੁੰਚ ਕਰਨੀ ਸੌ ਕਿਲੋਮੀਟਰ ਤੱਕ।
ਪਚਵੰਜਾ ਹੀ ਕਰੀਏ।
ਤੇ ਚਲੋ ਕੋਈ ਨਹੀਂ, ਪਚਵੰਜਾ ਦੀ ਕਰ ਦਿੰਦੇ ਆ ਜੀ, ਪਚਵੰਜਾ ਦੀ ਕਰ ਦਿੰਦੇ ਇਹਦੀ ਪਹੁੰਚ, ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ ਬਵੰਜਾ ਹਜ਼ਾਰ।
ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਅੱਠ ਲੀਟਰ ਦੁੱਧ ਤਿਆਰ, ਚਾਲੀ ਦਿਨ ਦਾ ਟਾਈਮ ਟੀਕਾ ਲੱਗੇ ਨੂੰ ਹੋ ਗਿਆ।
ਹਾਂਜੀ
ਸੂਆ ਦੂਜਾ ਸੂਈ ਵੀ, ਦੂਜਾ ਸੂਆ, ਤੀਜੇ ਹੱਥੇ ਟੀਕਾ ਲੱਗਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੀਜੇ ਸੂਏ ਹੱਥੇ ਦੋਸਤੋ ਟੀਕਾ ਲੱਗੇ ਨੂੰ ਕੋਈ ਚਾਲੀ ਕੁ ਦਿਨ ਦਾ ਟਾਈਮ ਹੋ ਗਿਆ, ਕਨਫਰਮ ਕੋਈ ਨਹੀਂ ਜੇ।
ਰੇਟ ਦੋਸਤੋ ਇਹਦਾ ਵੀ ਪਚਵੰਜਾ ਹਜ਼ਾਰ ਰੁਪਇਆ, ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ। ਲਓ ਜੀ, ਕਰ ਲਓ ਚੈੱਕ ਕੱਦ ਕਾਠ ਦਾ, ਮੈਂ ਦਾ ਅਡਰ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣੀ ਹੈ ਜੀ।
ਅੱਜ ਭਾਜੀ ਤਿੰਨ ਦਿਨ ਹੋ ਗਏ ਬੰਦੇ ਇੱਕ ਨੂੰ ਆਪਣੀ ਵੀਡੀਓ ਉਡੀਕਦੇ ਨੂੰ, ਗੁਰਦਾਸਪੁਰ ਦਾ ਗਾਹਕ ਆਪਣਾ।
ਠੀਕ ਹੈ ਜੀ। ਅੱਛਾ ਜੀ।
ਅੱਗੇ ਉਹਨਾਂ ਮਈਆਂ ਸ਼ਾਇਦ ਖੜੀਆਂ ਆਉਣ ਤੇ ਉਹਨਾਂ ਦੇ ਬੱਚੇ ਦੀ ਜਿੱਦ ਆ ਵੀ ਨੀਲੀ ਦੀ ਮਹਿ ਲੈਣੀ ਆ। ਆ ਬੰਦੇ ਦਾ ਹੁਣੇ ਫੋਨ ਆਉਂਦਿਆ ਤੇ ਮੈਂ ਇਹਨਾਂ ਨੂੰ ਆਖਿਆ ਵੀ ਜਦੋਂ ਵੀਡੀਓ ਅਪਲੋਡ ਹੋ ਗਈ ਤੇ ਉਦੋਂ ਹੀ ਤੁਹਾਨੂੰ ਮੈਂ ਦੱਸ ਦੂੰਗਾ, ਫੋਨ ਲਾ ਲਿਓ ਤੇ ਕੋਈ ਨਹੀਂ ਤੁਸੀਂ ਵੇਖ ਲਿਓ।
ਠੀਕ ਹੈ,
ਮੈਂ ਹੁਣੇ ਆਏ ਜੀ ਅਜੇ ਤੁਹਾਡੇ ਗਾੜੀ ਗਾੜੀ ਤੇ ਵੀਡੀਓ ਪਾਉਣ ਦਾ ਟਾਈਮ ਨਹੀਂ ਜੀ ਹੁੰਦਾ ਇਦਾਂ ਕੱਲੇ ਕੱਲੇ ਨਹੀਂ ਹੁੰਦਾ।
ਠੀਕ ਹੈ, ਠੀਕ ਠੀਕ। ਬਰੀਡ ਜਿਹੜੀ ਨੀਲੀ ਰਾਵੀ ਹੈ ਨਾ ਵੀਰੇ, ਮਤਲਬ ਦੁੱਧ ਲੰਮਾ ਸਮਾਂ ਚਵਾ ਦਿੰਦੀ ਹੈ ਨਾ।
ਤੇ ਹਾਂਜੀ ਇਹ ਭਾਜੀ ਇਹ ਵੀ ਨੀਲੀ ਰਾਵੀ ਚ ਕ੍ਰਾਸ ਆ। ਹਾਂਜੀ ਹਾਂਜੀ।
ਹਾਂਜੀ, ਲਓ ਜੀ, ਕਰੋ ਚੈੱਕ।
ਤੇ ਬਾਕੀ ਭੈਣ ਭਰਾ ਸਿਆਣੇ ਆ ਜੀ ਸਾਰੇ, ਅਡਰ ਕੁਆਲਿਟੀ ਵੇਖ ਲੈ, ਸਾਰਾ ਕੁਝ ਜੋ ਮਰਜ਼ੀ ਵੇਖ ਲੈ।
ਹਾਂਜੀ
ਮੈਂ ਇਹ ਵੀ ਲੱਖੋਂ ਬਾਹਰ ਜਾਣ ਵਾਲੀ ਆ ਜੀ, ਸਵਾ ਲੱਖ ਦੀ ਮੈਂ ਵਿਕਣੀ ਆ ਤਿਆਰ ਹੋਈ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ
ਬਾਕੀ ਆਪਣੀ ਆਪਣੀ ਸਾਂਭ ਹੈ ਜੀ, ਹਰ ਇੱਕ ਵੀਰ ਨੇ ਜਿਹਨੇ ਖਰੀਦਣੀ ਆ ਉਹਨੇ ਸਾਂਭ ਕਰਨੀ ਕਰਨੀ ਹੈ ਜੀ।
ਸਾਂਭ ਆ ਜੀ, ਸਾਂਭ ਆ, ਸਾਂਭ ਆ, ਸਾਂਭ। ਬਾਕੀ ਆਪਾਂ ਆਨੇ ਹੁੰਦੇ ਆ ਅਗਲੇ ਨੂੰ ਲੈਣ ਲੱਗਿਆ ਵੀ ਆਖ ਦੇਈਦਾ, ਜੇ ਆਪਣੇ ਤੋਂ ਮੈਂ ਕੋਈ ਇਦਾਂ ਖੜਦਾ ਤੇ ਜੇ ਕਿਸੇ ਦੇ ਘਰੇ ਜਾ ਕੇ ਚੈੱਕ ਪਾਸ ਹੋ ਜੇ ਤੇ ਆਪਣੇ ਤੋਂ ਪੰਜ ਹਜ਼ਾਰ ਵਾਧਾ ਲੈ ਕੇ ਮੈਂ ਛੱਡ ਜੀ, ਕਿਉਂਕਿ ਜਿਹੜੀ ਤੋਕੜ ਗੱਭਣ ਮੈਂ ਉਹਦੀ ਆਪਾਂ ਨੂੰ ਡਿਮਾਂਡ ਬੜੀ ਆ ਜੀ।
ਹੂੰ ਹੂੰ ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ।
ਦੱਸੀਏ ਜੀ ਇਹਦੇ ਬਾਰੇ।
ਇਹ ਵੀ ਭਾਜੀ ਸੂਆ ਜਿਹੜਾ ਵਾ ਪਹਿਲਾ ਝੋਟੀ, ਸੂਆ ਪਹਿਲਾ ਤੇ ਹੈਗੀ ਜਵਾਨ ਆ, ਤੇ ਦੁੱਧ ਇਹਦੇ ਥੱਲੇ ਵੀ ਅੱਠ ਲੀਟਰ ਆ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਥੋੜਾ ਜਿਹਾ ਆਰਡਰ ਜਿਹੜਾ ਫਿਕਸ ਦੀ ਆ, ਇੱਕ ਨਾਲੇ ਫਿਰ ਲੇਟ ਲੂਟ ਚੋ ਕੇ ਲਿਆਂਦੀ ਆ।
ਠੀਕ ਹੈ ਜੀ। ਹਾਂਜੀ।
ਤੇ ਇਹਨੂੰ ਜਿਹੜਾ ਨਾ ਬਣੀ ਸੌਰੀ ਨੂੰ ਇੱਕ ਮਹੀਨਾ ਹੋਇਆ ਜੇ, ਤੇ ਸੂਈ ਨੂੰ ਇਹਨੂੰ ਵੀ ਸਾਢੇ ਤਿੰਨ ਮਹੀਨੇ ਹੋਏ ਆ, ਤੇ ਦੁੱਧ ਅੱਠ ਲੀਟਰ ਦੇ ਥੱਲੇ ਪੱਕਾ।
ਹੂੰ ਸਾਢੇ ਤਿੰਨ ਮਹੀਨੇ ਦਾ ਟਾਈਮ ਸੂਈ ਨੂੰ ਲੱਗਿਆ ਨਾ। ਠੀਕ ਹੈ ਜੀ।
ਹਾਂਜੀ ਬੱਚਾ ਨਹੀਂ ਹੈਗਾ ਮਿਲਦੀ ਭਾੜੇ ਤੇ।
ਤੇ ਇਹਦਾ ਕੀ ਮੁੱਲ ਕਰਨਾ ਜੀ?
ਮੁੱਲ ਭਾਜੀ ਤੁਸੀਂ ਸੇਮ ਹੀ ਜਾਣ ਦਿਓ, ਪਚਵੰਜਾ ਹਜ਼ਾਰ ਵਿੱਚ ਪਹੁੰਚ, ਤੇ ਜੇ ਕੋਈ ਉਦਾਂ ਖੜਦਾ ਤੇ ਬਵੰਜਾ ਜੀ,
ਪਚਵੰਜਾ ਪਚਵੰਜਾ ਪਚਵੰਜਾ। ਅੱਛਾ ਜੀ। ਮਤਲਬ ਜਾਨੀ ਕਿ ਇੱਕ ਝੋਟੀ ਜਿਹੜੀ ਆ ਨੀਲੀ ਰਾਵੀ ਦੀ, ਉਹਦਾ ਰੇਟ ਘੱਟ ਆ, ਬਾਕੀ ਚਾਰ ਮੱਝਾਂ ਦੇ ਰੇਟ ਪਚਵੰਜਾ ਹਜ਼ਾਰ ਚ ਬਰਾਬਰ ਖੜੇ ਨੇ, ਹਨਾ ਜੀ।
ਬਾਕੀ ਚਾਹੁੰਦਾ ਹੀ ਉਸ ਆਵੇ। ਹਾਂਜੀ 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 ਹਾਂ ਹਾਂ।
ਠੀਕ ਹੈ ਜੀ। ਤੇ ਕੱਢੀਏ ਵੀਰ ਬਾਹਰ ਨੂੰ ਵੀ। ਲਓ ਦੋਸਤੋ, ਇਹ ਵੀ ਸੂਆ ਪਹਿਲਾ ਸੂਈ, ਦੂਜੇ ਆ ਤੇ ਗੱਭਣ ਜੇ। ਦੁੱਧ ਜਿਹੜਾ ਹੁਣ ਮੌਕੇ ਦਾ ਅੱਠ ਲੀਟਰ ਤਿਆਰ ਹੈ ਜੀ। ਰੇਟ ਦੋਸਤੋ ਇਹਦਾ ਵੀ ਪਚਵੰਜਾ ਹਜ਼ਾਰ ਰੁਪਈਆ।
ਚੜਿਆ
ਅੱਛਾ ਜੀ, ਠੀਕ ਹੈ ਜੀ। ਆਹ ਕਰੋ ਚੈੱਕ ਜੀ। ਇਹਦੀ ਦੋਸਤੋ ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ, ਅਡਰ ਕੁਆਲਿਟੀ ਚੈੱਕ ਕਰ ਲਿਓ ਜੀ।
ਮਾਲ ਸਾਰਾ ਹੀ ਨਵਾਂ ਜੀ ਯਾਰ ਕੀ, ਪਹਿਲੇ ਦੂਜੇ ਸੂਏ ਵਾਲਾ ਹੀ ਆ ਮਾਲ, ਬਾਕੀ ਭੈਣ ਭਰਾ ਸਿਆਣੇ ਆ, ਵੇਖਿਆ ਪਤਾ ਲੱਗ ਜਾਂਦਾ ਡੰਗਰ ਦਾ।
ਠੀਕ ਹੈ ਜੀ। ਆਹ ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਚਲੋ ਨਵੇਂ ਡੰਗਰ ਦਾ ਥੋੜਾ ਜਿਹਾ ਭਾਜੀ ਇਹ ਹੋ ਜਾਂਦਾ ਵੀ ਅਗਲਾ ਗਾਂਹ ਵੀ। ਬਾਕੀ ਆਪਾਂ ਹੁਣ ਜਿਹੜੀ ਇੱਕ ਮੈਂ ਐਂਡ ਤੇ ਵਿਖਾਉਣੀ ਆ ਉਹ ਸਭ ਤੋਂ ਛੋਟੇ ਬਾਈਟ ਵਾਲੀ ਆ ਜੀ।
ਸਭ ਤੋਂ ਛੋਟਾ ਭਾਅ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ। ਲਓ ਜੀ, ਸਾਹੀਵਾਲ ਗਾਵਾਂ ਵਰਗਾ ਦੋਸਤੋ ਧੁੰਨ ਜਿਹਦਾ ਕਰਵਾ ਦਾ, ਕਰੋ ਚੈੱਕ ਜੀ। ਲਓ,
ਥੋੜਾ ਜਿਹਾ ਨਾ ਚੱਡਾ ਰੱਖਦੀ ਆ ਫਿਕਸ ਜਿਹਾ।
ਨਿੱਗਰ ਆਰਡਰ ਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਤੁਹਾਡੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ ਕਰਦੇ ਆ ਤੇ ਤੁਹਾਨੂੰ ਜਿਹੜਾ ਸਰਪ੍ਰਾਈਜ਼ ਆਪਾਂ ਵਿਖਾਉਣਾ ਵਾ ਉਹਦੇ ਵੱਲ ਆਈਏ ਆਪਾਂ ਜੀ। ਲਓ ਜੀ, ਆਹ ਕਰੋ ਚੈੱਕ ਜੀ, ਸਭ ਤੋਂ ਛੋਟੇ ਭਾਅ ਦੀ ਮੱਝ ਹੋਊਗੀ ਜੀ ਇਹ ਵੀ।
ਸੂਆ ਭਾਜੀ ਭੈਣ ਭਰਾਵਾਂ ਦੀ ਗਾੜੀ ਆ, ਜੇ ਮੂੰਹ ਤੋਂ ਵੇਖੀਏ ਤੇ ਦੂਜਾ, ਤੇ ਸਰੀਰ ਤੋਂ ਭਾਵੇਂ ਕੋਈ ਜਿੰਨੇ ਮਰਜ਼ੀ ਲਾ ਲੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਮੈਂ ਸਾਂਭੀ ਨਹੀਂ ਬੰਦੇ ਨੇ ਥੋੜੀ ਜਿਹੀ, ਤੇ ਦੱਸਾਂ ਗੱਲ ਕੀ ਆ, ਦੁੱਧ ਇਸ ਲਈ ਪੱਕਾ ਜਿਹੜਾ ਸੱਤ ਆ ਗਈ, ਇਹ ਪੱਕਾ ਛੇ ਲੀਟਰ ਹੋਊਗਾ।
ਹਾਂ, ਛੇ ਲੀਟਰ ਦੁੱਧ।
ਉਹ ਲੀਟਰ ਮਾਰ ਕੇ ਲੈ ਜੇ ਦੋ ਡੰਗ ਆਪਣੇ ਘਰੋਂ ਪਾਉ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਸਰਪ੍ਰਾਈਜ਼ ਕੀ ਹੈ ਜੀ, ਜਿਹੜਾ ਆਪਾਂ ਸਰਪ੍ਰਾਈਜ਼ ਰੱਖਿਆ?
ਸਰਪ੍ਰਾਈਜ਼ ਭਾਜੀ ਇਹਦਾ ਮੁੱਲ ਆਪਾਂ ਪਹਿਲੋਂ ਦੱਸ ਦਿੰਨੇ ਆ ਵੀ ਇਹਦੀ ਪਹੁੰਚ ਜੇ ਸੈਂਤੀ ਹਜ਼ਾਰ ਦੇ, ਤੇ ਜੇ ਕਿਸੇ ਨੇ ਉਦਾਂ ਲੈਣੀ ਆ ਤੇ ਫਿਰ ਪੈਂਤੀ ਦੀ ਦੇ ਦਈਏ,
ਹਾਂਜੀ, ਨਹੀਂ ਜਾਇਜ਼ ਕਰੀਏ ਥੋੜ੍ਹਾ ਜਿਹਾ।
ਚੌਂਤੀ ਹਜ਼ਾਰ ਦੀ ਦੇ ਦਾਂਗੇ ਜੀ ਉਦਾਂ ਚੌਂਤੀ।
ਠੀਕ ਹੈ ਜੀ। ਹੋਰ ਹੈ ਕਿ ਜਾਇਜ਼ ਕੋਈ ਹੈਗੀ ਕਿ ਜਾਇਜ਼?
ਹਾਂਜੀ ਨਹੀਂ ਗੁੰਜਾਇਸ਼ ਮੈਂ ਨਾ ਘੁੱਟਤਾ ਕੰਮ ਆਪਾਂ ਸਾਰਾ।
ਸਿਰੇ ਲਾਤਾ ਜੀ। ਠੀਕ ਹੈ ਜੀ।
ਇਹ
ਚੌਂਤੀ ਹਜ਼ਾਰ ਦੇ ਵਿੱਚ ਪਹੁੰਚ ਹੋ ਗਈ ਜੀ।
ਨਹੀਂ ਜੀ, ਸੈਂਤੀ ਹਜ਼ਾਰ ਦੇ ਵਿੱਚ ਪਹੁੰਚ ਤੇ ਚੌਂਤੀ ਹਜ਼ਾਰ ਦੀ ਖਰੀ ਭਰੀ।
ਸੈਂਤੀ ਹਜ਼ਾਰ ਦੇ ਵਿੱਚ, ਠੀਕ ਹੈ ਜੀ, ਸੈਂਤੀ ਹਜ਼ਾਰ ਦੇ ਵਿੱਚ ਪਹੁੰਚ ਹੋਊ ਸੌ ਕਿਲੋਮੀਟਰ ਤੇ, ਤੇ ਜੇ ਕੋਈ ਵੀ ਗੱਡੀ ਆਪਦੀ ਲੈਂਦਾ ਫਿਰ ਚੌਂਤੀ ਹਜ਼ਾਰ ਰੁਪਏ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਬਾਕੀ ਚਲੋ ਭੈਣ ਭਰਾ ਅਗਲਾ ਜਿਹੜੀ ਚਲੋ ਉਹ ਨਹੀਂ ਗੱਲ ਆਪਦੀ ਸਮਝ ਵੇਖੇ।
ਹੂੰ,
ਸੂਈ ਨੂੰ ਤਿੰਨ ਮਹੀਨਾ ਤੇ ਬਣੀ ਨੂੰ ਮਹੀਨਾ ਆਇਆ, ਬਾਕੀ ਬਾਕੀ ਕਿਸਮਤ ਆਈ ਅਗਲੇ ਦੀ।
ਠੀਕ ਹੈ ਜੀ। ਲਿਆਓ ਜੀ, ਕੱਢੋ ਬਾਹਰ ਮੈਨੂੰ। ਲਓ ਦੋਸਤੋ, ਇਹ ਸਰਪ੍ਰਾਈਜ਼ ਆ, ਚੌਂਤੀ ਸੈਂਤੀ ਹਜ਼ਾਰ ਰੁਪਇਆ ਰੇਟ, ਸੌ ਕਿਲੋਮੀਟਰ ਤੱਕ ਦੀ ਪਹੁੰਚ, ਛੇ ਲੀਟਰ ਮੌਕੇ ਦਾ ਦੁੱਧ ਜਿਹੜਾ ਤਿਆਰ ਹੈ ਜੀ। ਕੋਈ ਵੀਰ ਆਪਣੀ ਤਸੱਲੀ ਕਰ ਲੇ ਇੱਕ ਟਾਈਮ, ਦੋ ਟਾਈਮ। ਟੀਕਾ ਲੱਗੇ ਨੂੰ ਦੋਸਤੋ ਕੋਈ ਮਹੀਨੇ ਦਾ ਟਾਈਮ ਹੋ ਗਿਆ ਜੀ। ਸੂਆ ਦੋਸਤੋ ਤੁਹਾਡੇ ਸਾਹਮਣੇ ਸੂਆ, ਵੀਰ ਕਹਿੰਦਾ ਮੈਂ ਨਹੀਂ ਦੱਸਣਾ, ਜੋ ਤੁਸੀਂ ਡਿਪੈਂਡ ਕਰ ਲਓਗੇ ਤੁਹਾਡੇ ਉੱਤੇ ਗੱਲ ਹੈ ਜੀ।
ਮੈਂ ਨਾ ਭਾਜੀ ਸਿਰ ਮੂੰਹ ਤੋਂ ਵੇਖੀਏ ਤੇ ਦੂਜਾ ਹੀ ਭਾਵੇਂ ਤੇ ਜਾਖੀਏ ਸਰੀਰ ਤੋਂ ਵਾਲਾ ਥੋੜਾ ਮੈਂ ਬੰਦੇ ਨੇ ਸਾਂਭੀ ਜੀ ਆ ਜਿਆਦੀ, ਮੈਂ ਚਾਰੂ ਬੜੀ ਜਿਆਦੀ ਆ।
ਹਾਂਜੀ, ਠੀਕ ਹੈ ਜੀ।
ਜੇ ਮੈਂ ਰਹਿ ਗਈ ਮੇਰੇ ਤੋਂ ਪਹਿਲੀ ਗੱਲ ਡੰਗਰ ਰਹਿੰਦਾ ਨਹੀਂ, ਭਾਅ ਵਾਲਾ ਰਹਿ ਗਈ ਤੇ ਕੋਈ ਮਹੀਨਾ ਦਸ ਦਿਨ ਨੇ ਚਾਰ ਚੂਰ ਖਾ ਲਿਆ ਤੇ ਐ ਬਣ ਜਾਣਾ ਮੈਂ।
ਲਓ ਦੋਸਤੋ, ਜਿਹੜਾ ਸਰਪ੍ਰਾਈਜ਼ ਆ, ਸਰਪ੍ਰਾਈਜ਼ ਦੇ ਵਿੱਚ ਸਰਪ੍ਰਾਈਜ਼ ਹੀ ਹੈ ਜੀ।
ਆ ਵੇਖੋ ਗਾੜੀ ਹੁਣ ਤੁਸੀਂ ਫੇਸ ਕੁਆਲਿਟੀ ਵਿਖਾਓ ਮੈਂ ਦੀ, ਕੋਈ ਫੇਸ ਕੁਆਲਿਟੀ ਤੋਂ ਨਹੀਂ ਜੱਜ ਲਾ ਸਕਦਾ ਕੋਈ।
ਆਹ ਕਰੋ ਚੈੱਕ ਜੀ। ਲਓ ਜੀ, ਕਰ ਲਓ ਚੈੱਕ। ਹਾਂਜੀ ਹਾਂਜੀ,
ਮੂੰਹ ਫੜ ਕੇ ਦੰਦ ਥੋੜਾ ਜਿਹਾ ਮੂੰਹ ਨਹੀਂ ਫੜਾਉਂਦੀ, ਦੰਦ ਵੇਖੇ ਕੋਈ ਦੰਦ ਦੇ ਕੋਈ ਝੋਟੇ ਵਰਗੇ ਆ।
ਠੀਕ ਹੈ ਜੀ।
ਹੈਗੀ ਨਵੀਂ, ਮੈਂ ਥੋੜਾ ਬੰਦਿਆਂ ਸਾਂਭੀ ਨਹੀਂ ਹੈ ਜੀ।
ਸਾਹਮਣੇ ਤੋਂ ਦੋਸਤੋ ਥੋੜੀ ਜਿਹੀ ਮਾਰ ਖਾ ਗਿਆ ਵੀਰ ਕੋਈ, ਬਾਕੀ ਚਲੋ ਸੌ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਜੀ।
ਹਾਂਜੀ ਹਾਂਜੀ। ਬਾਕੀ ਭਾਈ ਆਪਾਂ ਦੇ ਮੁੱਲ ਕਰਤਾ ਵਾ ਬੈਲਟ ਬੱਕਰੀ ਜਿੱਦਾਂ।
ਠੀਕ ਹੈ ਜੀ। ਛੇ ਨਗ ਦੋਸਤੋ ਤੁਹਾਨੂੰ ਦਿਖਾਏ ਆ, ਛੇ ਨਗ ਸੂਏ ਸਵਾਏ। ਜਿਹੜੀ ਆਫਰ ਹੈਗੀ ਸਰਪ੍ਰਾਈਜ਼ ਉਹ ਵੀ ਤੁਹਾਨੂੰ ਵਿਖਾਤਾ ਵਾ। ਬਾਕੀ ਮੈਂ ਵੀਰਾਂ ਨੂੰ ਬੇਨਤੀ ਕਰਦਾ ਆਪਣੇ ਵੱਲੋਂ ਵੀ ਕਿ ਜਿਹੜਾ ਵੀ ਪਸ਼ੂ ਖਰੀਦਣਾ ਵਾ, ਵੀਰ ਨੇ ਪਹਿਲਾਂ ਗੱਲ ਦੱਸਤੀ ਆ ਵੀ ਆਪਣੀ ਤਸੱਲੀ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਕਰ ਲਿਆ ਕਰੋ, ਫੇਰ ਦੋਸਤੋ ਜਿਹੜਾ ਸਾਈ ਬਿਆਨਾ ਆਪਣਾ ਉਹ ਪਾਇਆ ਕਰੋ। ਤੇ ਬਾਕੀ ਰਹਿੰਦੀ ਗੱਲ ਵੀ ਪਹੁੰਚ ਕੇ ਦੋਸਤੋ ਆਪਣੀ ਤਸੱਲੀ ਇੱਕ ਜ਼ਰੂਰ ਕਰਿਆ ਕਰੋ, ਫਾਰਮ ਤੇ ਵਿਜ਼ਿਟ ਜਿਹੜੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਪ੍ਰਤਾਪ ਸਿੰਘ ਸ਼ਾਹ ਨਾਮ ਹੈ ਭਾਜੀ ਉਹਨਾਂ ਦਾ। ਫੋਨ ਨੰਬਰ ਵੀਰ ਆਪਣਾ ਫੇਰ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ ਭਾਜੀ ਹੈਗਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ ਹਾਂਜੀ
ਇੱਕ ਬੇਨਤੀ ਹੋ ਰਿਹਾ ਵੀ ਮੁੱਲ ਆਪਾਂ ਭਾਜੀ ਕੀਤਾ ਹੁੰਦਾ ਖਿੱਚ ਕੇ ਆਏ, ਤੇ ਮੰਨ ਲਓ ਕਈ ਭੈਣ ਭਰਾ ਨਾਲ ਫਿਰ ਕਰਦੇ ਤੇ ਖਚਾਈ ਵਾਲਾ ਨਹੀਂ ਮੁੱਲ ਆਪਾਂ ਜ਼ਿਆਦਾ ਕਰੀਦਾ, ਕਿਉਂ ਵੀ ਜਿਹੜਾ ਹੁਣ ਮੁੱਲ ਆਪਾਂ ਬੋਲਤਾ ਨਾ ਉਹ ਆਪਾਂ ਘਰੇ ਆਏ ਥੋੜਾ ਵੀ ਦਸ ਹਜ਼ਾਰ ਵਧਾ ਦੇਣਾ।
ਹਾਂਜੀ ਹਾਂਜੀ ਹਾਂ, ਨਹੀਂ ਇਹ ਤੇ ਗੱਲ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਮੈਂ ਇੱਕ ਬੇਨਤੀ ਕਰਾਂ ਵੀ ਵੇਖ ਲਓ ਵੀਰ ਦਾ ਜ਼ੋਰ ਪੂਰਾ ਲੱਗ ਗਿਆ ਜੀ, ਪਸੀਨਾ ਆ ਗਿਆ ਜੀ, ਵੇਖ ਲਓ ਇੱਕ ਵਾਰੀ
ਨਹੀਂ ਜੀ ਜ਼ੋਰ ਭਾਜੀ ਮਾਲ ਇਕੱਠਾ ਕਰਦਿਆਂ ਵੀ ਜ਼ੋਰ ਲੱਗ ਗਿਆ। ਅੱਜ ਤੀਜਾ ਦਿਨ ਹੋ ਗਿਆ ਵਾ, ਸੁੱਤੇ ਨਹੀਂ ਰੱਜ ਕੇ।
ਜ਼ੋਰ ਲੱਗ ਗਿਆ ਜੀ। ਹਾਂ, ਨਹੀਂ ਵੈਸੇ ਨਾਲੇ ਮੌਸਮ ਗਰਮੀ ਦਾ ਨਾ।
ਅੱਜ ਸੌਣਾ ਜੇ ਹੁਣ ਮਾਲ ਵੇਚ ਕੇ ਤੇ ਸੌਣਾ ਅੱਜ, ਤੇ ਮੁੜ ਕੇ ਫੇਰ ਨਹੀਂ ਦੋ ਤਿੰਨ ਦਿਨ ਸੁੱਤਾ ਜਾਣਾ। ਹਾਂਜੀ ਹਾਂਜੀ।
ਠੀਕ ਠੀਕ ਠੀਕ।
ਤੇ ਕੋਈ ਗੱਲ ਨਹੀਂ ਜੀ, ਇਹੋ ਬੇਨਤੀਆਂ ਪ੍ਰਮਾਣ ਕਰਿਓ ਵੀ ਘਰੇ ਆਓ, ਪਹਿਲਾਂ ਤੇ ਵੀਡੀਓ ਵੇਖੋ ਪਰਿਵਾਰ ਤੇ ਬਹਿ ਕੇ, ਚੰਗੀ ਲੱਗਦੀ ਜਿਹੜੀ ਫਿਰ ਸਾਈ ਪਾਓ ਆਪਾਂ ਨੂੰ।
ਹਾਂਜੀ, ਠੀਕ ਹੈ ਜੀ।
ਤੇ ਘਰੇ ਆ ਗਏ ਵੀ ਜੀ ਆਪਦੀ ਤਸੱਲੀ ਕਰਕੇ ਖੜੋ, ਲੀਟਰ ਮਾਰ ਮਾਰ ਠਾ ਠਾਰ ਖੜੋ ਜੀ ਆਪਣੇ।
ਓਕੇ ਜੀ, ਓਕੇ।
ਹਾਂਜੀ ਹਾਂਜੀ।
ਹਾਂਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਸਤਿ ਸ੍ਰੀ ਅਕਾਲ ਜੀ।